ਮੁਰਗਲ ਭਾਈ ਜੀ ਆ ਸੌਂਤਾ ਯਕੀਨ ਨਹੀਂ ਆਉਂਦਾ ਜਿਵੇਂ ਬਾਈ ਹੁਣਾਂ ਨੇ ਦੱਸਿਆ ਵੀ ਆ ਦੇਖੋ ਕੋਠਾ ਵੀ ਕਹਿੰਦੇ ਪੂਰੇ ਦਾ ਪੂਰਾ ਡੁੱਬ ਗਿਆ ਸੀਗਾ ਬਾਈ ਹੁਣਾਂ ਕੋਲੇ ਆ 23 23 ਗਾਵਾਂ ਸੀ ਸੋ ਸਾਰੀਆਂ ਹੀ ਰੁੜ ਗਈਆਂ ਆ ਪੰਜ ਸੱਤ ਕਿਲੋ ਬਚਾ ਕੇ ਲਿਆਏ ਨੇ ਵੀਰ ਆਰਮੀ ਵਾਲੇ ਕੋਈ ਜੀ ਜੀ ਸੋ ਹਰਾਨੀ ਦੀ ਗੱਲ ਆ ਯਾਰ ਮੈਨ ਲੱਗਦਾ ਕਿ ਇੰਨਾ ਕਿ ਇੰਨਾ ਜਿਆਦਾ ਮਾੜਾ ਹੋਇਆ ਵਾ ਸੋਚ ਨਹੀਂ ਸਕਦੇ ਹੈਗੇ ਸੋ ਮੈਂ ਤਾਂ ਸਾਰੇ ਸਾਡੇ ਕਲਾਕਾਰ ਭਾਈਚਾਰੇ ਨੂੰ ਕਹੂੰਗਾ ਵੀ ਇੱਕ ਵਾਰੀ ਆਉਣ ਜ਼ਰੂਰ ਇੱਥੇ ਢੇੜਾ ਜ਼ਰੂਰ ਮਾਰ ਕੇ ਜਾਣ ਸੋ ਉਹਦੇ ਨਾਲ ਕੀ ਹੁੰਦਾ ਕਿ ਚਲੋ ਇਹ ਨਹੀਂ ਆ ਕਿ ਤੁਸੀਂ ਆ ਕੇ ਕੋਈ ਫਿਜ਼ੀਕਲੀ ਹੈਲਪ ਕਰਨੀ ਆ ਸੋ ਜਿਹੜੇ ਲੋਕ ਇੱਥੇ ਆਗੇ ਨੇ ਤੁਹਾਨੂੰ ਦੇਖ ਕੇ ਉਹਨਾਂ ਦੀ એનર્ਜੀ ਥੋੜੀ ਬੂਸਟ ਹੁੰਦੀ ਆ ਥੋੜਾ ਉਹਨਾਂ ਨੂੰ ਲੱਗਦਾ ਕਿ ਯਾਰ ਸਾਡੇ ਕਰਕੇ ਆਏ ਨੇ ਕਿਉਂਕਿ ਸੇਵਾ ਤਾਂ ਤੁਸੀਂ ਸਾਰੇ ਭੇਜ ਰਹੇ ਹੋ ਤੇ ਉਹ ਜ਼ਰੂਰ ਭੇਜੋ ਕਿਉਂਕਿ ਉਹ ਰਿਹਾ ਜਿੰਨੀ ਸੇਵਾ ਭੇਜ ਦੋ ਉਨੀਓ ਥੋੜੀ ਆ ਸੋ ਕਿੰਨੀ ਸੇਵਾ ਲੈ ਕੇ ਆਏ ਹੋ ਕਿ ਬਾਬਾ ਜੀ ਦੇਖੋ ਸਾਡੇ ਭਰਾ ਉਤਾਰ ਹੋਣੀ ਨੇ ਹਾਂ ਇਹ ਇੰਨਾ ਵਧੀਆ ਕੰਮ ਕਰ ਰਿਹਾ ਵੀ ਮੈਂ ਦੱਸ ਨਹੀਂ ਸਕਦਾ ਹੈਗਾ ਔਰ ਮੈਂ ਇੱਕ ਚੀਜ਼ ਹੋਰ ਸੇਵਾ ਸਾਡੀ ਰੈਗੂਲਰ ਇਹ ਅੱਜ ਨਹੀਂ ਕੱਲ ਨਹੀਂ ਇਹ ਰੈਗੂਲਰ ਚੱਲਦੀ ਰਹੂਗੀ ਮਤਲਬ ਇਹ ਨਹੀਂਗਾ ਕਿ ਮੈਂ ਕਹਾ ਕਿ ਅੱਜ ਅਸੀਂ ਕੋਈ ਵੀਰ ਨੂੰ ਦੋ گاਵਾਂ ਵਾਲੇ ਆ ਕੇ ਕਰੀਏ ਵੀ ਅੱਜ ਅੱਜ ਸੇਵਾ ਸਾਡੀ ਮੁੱਕ ਗਈ ਆ ਕਿਉਂਕਿ ਇਹ ਤਾਂ ਹੁਣ 10-15 ਦਿਨਾਂ ਬਾਅਦ ਪਤਾ ਲੱਗਣਾ ਕਿ ਐਕਚੁਅਲੀ ਚਾਹੀਦਾ ਕੀ ਆ ਔਰੇ ਕਿਉਂਕਿ ਜਿਹੜੇ ਹਾਲਾਤ ਨੇ ਮਿਲਦਾ ਜਿਹੜੇ ਜ਼ਮੀਨਾਂ ਦੇ ਹਾਲਾਤ ਨੇ ਔਰੇ ਤਾਂ ਲੋਕਾਂ ਨੂੰ ਜ਼ਮੀਨ ਨਹੀਂ ਲੱਭਣੀ ਹੈ ਕਿ ਦੁਬਾਰਾ ਤਕਸੀਮ ਹੋਣਗੀਆਂ ਐਵੇਂ ਲੱਗਾ ਦੁਬਾਰਾ ਸ਼ੁਰੂ ਤੋਂ ਸ਼ੁਰੂ ਕੰਮ ਕਰਨੇ ਵਾਲਾ ਕੰਮ ਹੋ ਸੋ ਬਈ ਇੱਕ ਚੜ੍ਹਦੀ ਕਲਾ ਬਹੁਤ ਦੇਖੀ ਲੋਕਾਂ ਨੇ ਜਿੰਨੇ ਵੀ ਵਿਜ਼ਿਟ ਕਰ ਰਹੇ ਆ ਪਿੰਡਾਂ ਦੇ ਵਿੱਚ ਗਲੋਬਲ ਸਿਕਸ ਨਾਮ ਬਹੁਤ ਪਿੰਡਾਂ ਨੂੰ ਕਵਰ ਕੀਤਾ ਜੀ ਜੀ ਮੋਰਲ ਬਹੁਤ ਆਪਾ ਲੋਕਾਂ ਦਾ ਜੀ ਜੀ ਜਿੰਨਾ ਨੁਕਸਾਨ ਵੀ ਹੋ ਗਿਆ ਪਿੰਡ ਉਹ ਚੜ੍ਹਦੀ ਕਲਾ ਦੇ ਵਿੱਚ ਐਕਚੁਅਲੀ ਕੀ ਆ ਕਿ ਮੈਂ ਨਾ ਜਦੋਂ ਅੱਜ ਆਇਆ ਤਾਂ ਮੈਨੂੰ ਬਾਈ ਨੇ ਇੱਕ ਗੱਲ ਦੱਸੀ ਮੈਨੂੰ ਕਹਿੰਦੇ ਕਿ ਕਈ ਘਰ ਆਪਣੇ ਐਹੋ ਜਿਹੇ ਹੁੰਦੇ ਨੇ ਪਿੰਡਾਂ ਦੇ ਵਿੱਚ ਬਹੁਤ ਆਪਣਾ ਖਾਸ ਕਰਕੇ ਪੰਜਾਬੀਆਂ ਦਾ ਸੁਭਾਅ ਇਦਾਂ ਵਾ ਵੀ ਕਦੇ ਮੰਗਣਾ ਤਾਂ ਸਿੱਖਿਆ ਹੀ ਨਹੀਂਗਾ ਸੋ ਜੇ ਕਿਸੇ ਨੂੰ ਸੱਚੀ ਉਹ ਕਿਸੇ ਹੈਲਪ ਦੀ ਲੋੜ ਵੀ ਆ ਨਾ ਉਹਨੂੰ ਵੀ ਪੁੱਛੀਦਾ ਕਿ ਵੀਰੇ ਕੀ ਕਰ ਸਕਦੇ ਹੋ ਉਹ ਕਹਿੰਦਾ ਕੁਛ ਨਹੀਂ ਠੀਕ ਹੈ ਹਨਾ ਸੋ ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਆਪ ਦੇਖ-ਦੇਖ ਕੇ ਲੋਕਾਂ ਨੂੰ ਉਹ ਚੀਜ਼ਾਂ ਕਰਨੀਆਂ ਪੈਣੀਆਂ ਨੇ ਆਪਣੀਆਂ ਆਪਣਾ ਫਰਜ਼ ਆਪਾਂ ਪੰਜਾਬੀਆਂ ਦਾ ਸਾਰਿਆਂ ਦਾ ਸੋ ਰਲ ਕੇ ਇਕੱਠੇ ਉਹ ਬਾਕੀ ਮੈਂ ਕਹਿੰਦਾ ਕਿ ਕਿਉਂਕਿ ਉਹ ਜਿਹੜਾ ਵੀ ਗਰਾਊਂਡ ਲੈਵਲ ਦੇ ਉੱਤੇ ਆਉਂਦਾ ਵਾ ਸੋ ਉਹਨਾਂ ਨੂੰ ਐਪਰੀਸ਼ੀਏਟ ਕਰੋ ਸਾਰਿਆਂ ਨੂੰ ਔਰ ਜਿੰਨੇ ਬੰਦੇ ਕੰਮ ਕਰ ਰਹੇ ਆ ਕਿਉਂਕਿ ਦੇਖ ਕੇ ਹੋਰ ਲੋਕ ਵੀ ਆਉਣ ਕਿਉਂਕਿ ਜਦੋਂ ਤੁਸੀਂ ਆਉਨੇ ਹੋ ਤੁਹਾਡੇ ਵਿਚਾਰ ਬਹੁਤ ਬਦਲਦੇ ਨੇ ਇੱਥੇ ਆ ਕੇ ਹਨਾ ਚੀਜ਼ਾਂ ਜਿਹੜੇ ਹਾਲਾਤ ਆਪਾਂ ਦੇਖਦੇ ਆਂ ਕਿ ਯਾਰ ਆਹ ਚੀਜ਼ਾਂ ਹੋਈਆਂ ਇੱਥੇ ਕੀ ਕੀ ਲੋਕਾਂ ਨਾਲ ਵਾਪਰਿਆ ਵਾ ਹਨਾ ਤੁਸੀਂ ਹੁਣ ਮਾਲ ਡੰਗਰ ਦੀ ਸੇਵਾ ਕਰ ਰਹੇ ਹੋ ਜੀ ਕਿੰਨੇ ਮਾਲ ਡੰਗਰ ਤੁਸੀਂ ਇਹ ਪਰਿਵਾਰ ਨੂੰ ਦੇ ਰਹੇ ਹੋ ਬਈ ਜੀ ਇਹ ਛੱਡੋ ਹਲੇ ਹਲੇ ਤੁਸੀਂ ਅਸੈਸਮੈਂਟ ਲਾ ਰਹੇ ਹੋ ਪਰ ਗਰੇਵਾਲ ਸਾਹਿਬ ਤੁਸੀਂ ਬਹੁਤ ਚੰਗਾ ਕੰਮ ਕਰ ਰਹੇ ਜਿੱਥੇ ਰਾਸ਼ਨ ਪਾਣੀ ਪਹੁੰਚ ਰਿਹਾ ਤੁਸੀਂ ਉਹਨਾਂ ਨੂੰ ਅਸੀਂ ਇੱਕ ਜਿੱਦਣ ਅਸੀਂ ਫੋਨ ਵੀ ਕੀਤਾ ਸੀ ਮੱਕੜ ਸਾਹਿਬ ਨਾਲ ਗੱਲ ਹੋਈ ਜਸਵੀਰ ਜੱਸੀ ਬਾਈ ਨਾਲ ਗੱਲ ਹੋਈ ਅਈ ਕਿ ਤੁਸੀਂ ਸਾਨੂੰ ਦੱਸੀ ਜਾਓ ਕਿ ਕੀ ਕਰ ਸਕਦੇ ਆ ਜਿੰਨੀ ਦੇਰ ਤੱਕ ਸਾਡੇ ਜਮੇ ਹੀ ਹੱਥ ਨਹੀਂ ਖੜੇ ਹੁੰਦੇ ਅਸੀਂ ਓਨੀ ਦੇਰ ਤੱਕ ਸਭ ਕੁਝ ਕਰਾਂਗੇ ਹਨਾ ਸੋ ਔਰ ਮੈਨੂੰ ਲੱਗਦਾ ਕਿ ਸੇਵਾ ਚੱਲਣੀ ਵੀ ਲੰਬੀ ਆ ਸੋ ਸਾਰੇ ਵੀਰ ਜਿਹੜੇ ਬਾਹਰੋਂ ਵੀ ਭੇਜ ਰਹੇ ਆ ਜਾਂ ਕੋਈ ਵੀ ਕਿਤੋਂ ਇਵਨ ਅਸੀਂ ਇਹ ਨਹੀਂ ਕਹਾਂ ਕਿ ਮੈਂ ਕਰ ਰਿਹਾ ਮੈਂ ਆਪਣੇ ਬਾਹਰ ਵੀ ਯਾਰਾਂ ਦੋਸਤਾਂ ਨੂੰ ਕਿਹਾ ਤੇ ਵੀ ਸਾਰੇ ਜਣੇ ਹੈਲਪ ਕਰੋ ਔਰ ਸਾਰੇ ਜਣੇ ਕਰ ਰਹੇ ਨੇ ਔਰ ਕਈ ਬੰਦਿਆਂ ਨੂੰ ਨਾ ਸਹੀ ਜ਼ਰੀਆ ਨਹੀਂ ਮਿਲ ਰਿਹਾ ਗਾਈਡੈਂਸ ਨਹੀਂ ਹੋ ਰਹੀ ਤੇ ਯਾਰ ਅਸੀਂ ਕੀ ਕਰੀਏ ਕਿਉਂਕਿ ਸਾਡੇ ਨਾਲ ਵੀ ਕੀ ਹੁੰਦਾ ਵਾ ਮੈਂ ਕਈ ਵਾਰੀ ਦੱਸਦਾ ਕਿ ਲੋਕੀ ਅਸੀਂ ਕਈਆਂ ਨੂੰ ਕਹ ਦਿੰਦੇ ਆ ਕਿ ਯਾਰ ਤੁਸੀਂ ਆਹ ਹੈਲਪ ਕਰਕੇ ਆਓ ਉੱਥੇ ਜਦ ਤੱਕ ਉਹ ਅਰੇਂਜਮੈਂਟ ਕਰਦੇ ਆ ਵੀ ਅਸੀਂ ਆਹ ਕਰਨਾ ਜਾਨ ਨੂੰ ਇਧਰੋਂ ਕਈ ਵਾਰੀ ਫੋਨ ਆ ਜਾਂਦਾ ਵੀ ਭਾਈ ਉਹ ਨਾ ਭੇਜਿਓ ਹਣਾ ਕਿਉਂਕਿ ਬਹੁਤ ਚੀਜ਼ਾਂ ਹੌਸ਼ਪਾਸ਼ ਹੋ ਰਹੀਆਂ ਔਰ ਕਿਹਾ ਕਿ ਹਰੇਕ ਬੰਦਾ ਹੀ YouTube ਤੇ Facebook ਤੇ ਵੀਡੀਓ ਪਾ ਦਿੰਦਾ ਵੀ ਫਲਾਣੀ ਚੀਜ਼ ਦੀ ਲੋੜ ਹੈ ਉਹ ਇੰਨੀ ਫੈਲ ਜਾਂਦੀ ਹੈ ਜਦ ਤੱਕ ਉਹ ਸਾਰੇ ਲੋਕੀ ਉਹੀ ਚੀਜ਼ ਲੈਉਣ ਲੱਗ ਜਾਂਦੇ ਨੇ ਸੋ ਮੈਨੂੰ ਐ ਲੱਗਦਾ ਕਿ ਜੇ ਮੈਂ ਰਾਈਟ ਬੰਦੇ ਨੇ ਤੁਸੀਂ ਕੋਈ ਵੀ ਕਿਸੇ ਵੀ NGO ਨਾਲ ਜੁੜੇ ਹੋ ਜਿਵੇਂ ਅਸੀਂ ਬਿਰਹੋਣਾ ਨਾਲ ਜੁੜੇ ਹਾਂ ਤੁਸੀਂ ਇਹਨਾਂ ਨੂੰ ਫੋਲੋ ਕਰੋ ਇਹਨਾਂ ਦੇ ਅਪਡੇਟਸ ਦੇਖੋ ਵੀ ਕੀ ਕਿਉਂਕਿ ਇਹ ਗਰਾਊਂਡ ਲੈਵਲ ਦੇ ਉੱਤੇ ਐਗਜ਼ੈਕਟ ਕੰਮ ਕਰ ਰਹੇ ਨੇ ਇਹਨਾਂ ਨੂੰ ਫੋਲੋ ਕਰਕੇ ਜਾਂ ਇਹਨਾਂ ਨੂੰ ਪੁੱਛ ਕੇ ਕਿ ਕੀ ਚੀਜ਼ ਦੀ ਲੋੜ ਆ ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸਾ ਪੇ ਜਣਾ ਤੁਸੀਂ ਆਪ ਚੀਜ਼ ਲੈ ਕੇ ਆਉਣੀ ਹੈ ਤੁਸੀਂ ਆਪ ਚੀਜ਼ ਲੈ ਕੇ ਆਓ ਔਰ ਐਮ ਨਹੀਂਗਾ ਇਹ ਤਾਂ ਆਪ ਆ ਕੇ ਕਹਿੰਦੇ ਨੇ ਵੀ ਤੁਸੀਂ ਸਿੱਧੀ ਘਰ ਘਰ ਜਾ ਕੇ ਆਪ ਜਾ ਕੇ ਆਓ ਸੋ ਜਰੂਰ ਟਾਈਮ ਕੱਟੋ ਔਰ ਜਿਹੜੇ ਬੰਦੇ ਮੈਨੂੰ ਲੱਗਦਾ ਕਿ ਪੈਸੇ ਦੀ ਹੈਲਪ ਨਹੀਂ ਕਰ ਸਕਦਾ ਉਹ ਵੈਸੇ ਆਵੇ ਔਰ ਫਿਜ਼ੀਕਲ ਗਰਾਊਂਡ ਲੈਵਲ ਦੇ ਉੱਤੇ ਬੰਦਿਆਂ ਦੀ ਵੀ ਬਹੁਤ ਲੋੜ ਆ ਰੀਹੈਬ ਰੀਹੈਬ ਦੇ ਲਈ ਵੀ ਪੂਰੇ ਤਰ੍ਹਾਂ ਕੰਮ ਜਾਰੀ ਰਹੇਗਾ ਸੰਪਰਕ ਦੇ ਵਿੱਚ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਇਹਨਾਂ ਨਾਲ ਅਸੀਂ ਹਮੇਸ਼ਾ ਤੋਂ ਔਰ ਇਹ ਨਹੀਂਗਾ ਕਿ ਮੈਨੂੰ ਅੱਜ ਐਤ ਕੀ ਕਿਸੇ ਨੇ ਕਿਹਾ ਕਹਿੰਦੇ ਕਿ ਯਾਰ ਐਤ ਕੀ ਪੰਜਾਬੀ ਇੰਡਸਟਰੀ ਨੇ ਬੜੀ ਸਪੋਰਟ ਕੀਤੀ ਆ ਬਿਲਕੁਲ ਸਹੀ ਗੱਲ ਆ ਪਰੀ ਪੰਜਾਬੀ ਇੰਡਸਟਰੀ ਹਮੇਸ਼ਾ ਹੀ ਸਪੋਰਟ ਕਰਦੀ ਹੈ ਜਦੋਂ ਪਿਛਲੇ ਵੀ ਹੜ੍ਹ ਆਏ ਸੀਗੇ ਉਦੋਂ ਵੀ ਮੈਨੂੰ ਯਾਦ ਆ ਸਾਡੀ ਅਰਦਾਸ ਫਿਲਮ ਆਈ ਸੀਗੀ ਉਸ ਟਾਈਮ ਹੜ੍ਹ ਆਏ ਸੀਗੇ ਅਸੀਂ ਬਹੁਤ ਜ਼ਿਆਦਾ ਅਸੀਂ ਉਦੋਂ ਵੀ ਪੂਰੀ ਹੈਲਪ ਕੀਤੀ ਸੀਗੀ ਸਾਰਿਆਂ ਨਾਲ ਰਲ ਕੇ ਔਰ ਈਵਨ ਆਪਣੇ ਕਿਸਾਨ ਅੰਦੋਲਨ ਵੇਲੇ ਦੇਖ ਲਓ ਹਰ ਵੇਲੇ ਦੇਖ ਲਓ ਐਤਕੀ ਆਪਾਂ ਨੂੰ ਸ਼ਾਇਦ ਤਾਂ ਇਹ ਚੀਜ਼ ਜ਼ਿਆਦਾ ਲੱਗੀ ਕਿ ਪੰਜਾਬੀ ਇੰਡਸਟਰੀ ਨੇ ਕੀਤਾ ਮੈਨੂੰ ਲੱਗਦਾ ਕਿ ਹੋਰ ਨੇ ਨਹੀਂ ਕੀਤਾ ਬਿਲਕੁਲ ਹੀ ਕਿਸੇ ਨੇ ਸਵਾਲ ਅਗਰਵਾਲ ਸਾਹਿਬ ਉਜਾੜਾ ਬਹੁਤ ਵੱਡਾ ਹੋ ਗਿਆ ਹੈ ਅਸੀਂ 47 ਦੀ ਉਹ ਗੱਲਾਂ ਹੀ ਸੁਣਦੇ ਸੀ ਤੁਸੀਂ ਗੀਤਾਂ 'ਚ ਵੀ ਜ਼ਿਕਰ ਕੀਤਾ ਇਸ ਦਰਦ ਨੂੰ ਅੱਜ ਮਹਿ ਸਾਰੇ ਪਾਸੇ ਉਜਾੜਾ ਉਜਾੜਾ ਹੋ ਗਿਆ ਬਿਲਕੁਲ ਨਹੀਂ ਕੋਈ ਗੱਲ ਨਹੀਂ ਉਹ ਦੇਖਣ ਨੂੰ ਹਾਲਾਤ ਸਮੱਸਿਆ ਸਹੀ ਨਹੀਂ ਜਾਂਦੇ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ ਸਦਾ ਨਹੀਂ ਉਹ ਬੰਦਿਆਂ ਚੜਾਈਆਂ ਰਹਿੰਦੀਆਂ ਸੋ ਜੇ ਅੱਜ ਆ ਚੀਜ਼ਾਂ ਹੋਈਆਂ ਨੇ ਸੋ ਆਪਾਂ ਰਲ ਮਿਲ ਕੇ ਸਾਰਿਆਂ ਨੇ ਜਿਵੇਂ ਸਾਰੇ ਹਿੰਮਤ ਮਾਰਨ ਲੱਗੇ ਹੋਏ ਨੇ ਕੱਠਿਓ ਕੇ ਹਮਲਾ ਮਾਰਾਂਗੇ ਤੇ ਸਾਰਾ ਸਿੱਕੀ ਮਹਿਸੂਸ ਕੀਤਾ ਗਰਾਊਂਡ ਦੇ ਵਿੱਚ ਕਿਹੜੀਆਂ ਕਿਹੜੀਆਂ ਹੋਰ ਦਿੱਕਤਾਂ ਤੁਸੀਂ ਆਇਓ ਟਰੈਕਟਰ ਤੇ ਚੜ ਕੇ ਪਿੰਡਾਂ ਦੇ ਵਿੱਚ ਤੁਹਾਨੂੰ ਹਾਲਾਤ ਕਿਸਾਨ ਦੱਸ ਰਹੇ ਬਾਈ ਜੀ ਮੈਂ ਦੱਸਿਆ ਕਿ ਮੈਨੂੰ ਲੱਗਦਾ ਕਿ ਯਾਰ ਦਿੱਕਤਾਂ ਜਿਹੜੀਆਂ ਹਲੇ ਨੇ ਨਾ ਹਲੇ ਵੀ ਮੈਨੂੰ ਲੱਗਦਾ ਕਿ ਹਫ਼ਤਾ ਖੰਡ ਆਪਾਂ ਨੂੰ ਪਤਾ ਨਹੀਂ ਲੱਗਣੀਆਂ ਜਿੱਕਰ ਪਾਣੀ ਇੱਕ ਵਾਰੀ ਉਤਰਨ ਤੋਂ ਬਾਅਦ ਦਿੱਕਤਾਂ ਨੇ ਜਿਹੜੀਆਂ ਉਹ ਸਾਹਮਣੇ ਆਉਣ ਲੱਗਣਗੀਆਂ ਔਰ ਜਿਹੜੀ ਜਿਹੜੀ ਰਿਐਲਿਟੀ ਆ ਕੱਲ ਨੂੰ ਕੋਈ ਬਿਮਾਰੀ ਨਾ ਹੋ ਜੇ ਕੋਈ ਕਿਉਂਕਿ ਜਿਸ ਸਾਬ ਦਾ ਪਾਣੀ ਖੜਾ ਕਿਉਂਕਿ ਜਾਨਵਰ ਮਰ ਗਏ ਨੇ ਹਲੇ ਵੀ ਤੋਂ ਉਹਨੂੰ ਜਿਹੜੀਆਂ ਜਾਨਵਰਾਂ ਦੀਆਂ ਬਾਡੀਆਂ ਨੇ ਉਹ ਹਲੇ ਤੱਕ ਮਿਲੀਆਂ ਜਾਂਦੀਆਂ ਨੇ ਕਿਤੋਂ ਕਿਉਂਕਿ ਜਿਹੜੇ ਗੋਡੇ-ਗੋਡਿਆਂ ਤੋਂ ਥੱਲੇ ਪਾਣੀ ਰਹਿ ਗਿਆ ਕੋਈ ਕੁੱਤੇ ਨੇ ਕੋਈ ਉਸ ਤਰ੍ਹਾਂ ਦੇ ਹਨਾ ਤੈਰ ਰਹੀਆਂ ਲਾਸ਼ਾਂ ਉਹ ਲਾਸ਼ਾਂ ਨੂੰ ਕੱਢਣਾ ਔਰ ਕਿੰਨੀ ਦੇਰ ਤੋਂ ਪਾਣੀ ਖੜਾ ਵਾ ਉਹ ਬਹੁਤ ਪ੍ਰੋਬਲਮਾਂ ਆਉਣਗੀਆਂ ਉਹਨਾਂ ਦਾ ਅੱਗੇ ਜਾ ਕੇ ਔਰ ਜਿਨ੍ਹਾਂ ਦੀ ਜ਼ਮੀਨ ਜਿਨ੍ਹਾਂ ਕੋਲ 5-4 ਕਿੱਲੇ ਅਗਲੇ ਦੇ ਜ਼ਮੀਨ ਆ ਉਹ ਵੀ ਗਈ ਅੜਤੀ ਤੋਂ ਕਿਵਰੀ ਪੈਸੇ ਚੱਕੇ ਹੁੰਦੇ ਆ ਡੰਗਰ ਬੱਚਾ ਰੁੜ ਗਿਆ ਘਰ ਟਹਿ ਗਿਆ ਉਹ ਮਤਲਬ ਉਹਨੂੰ ਤਾਂ ਇਹ ਵੀ ਨਹੀਂ ਸਮਝ ਆਉਣੀ ਹੈਗੀ ਵੀ ਮੈਂ ਸ਼ੁਰੂ ਕਰਾਂ ਕਿੱਥੋਂ ਹਾਂ ਨਾ ਅੱਛਾ ਭਾਈ ਜਿਵੇਂ ਹੁਣ ਤੁਸੀਂ ਵੀ ਖੇਤੀ ਪਰਿਵਾਰ ਚੋਂ ਕਿਸਾਨੀ ਤੁਸੀਂ ਇਹ ਬਾਈ ਨੂੰ ਹੁਣ ਜਿਵੇਂ ਦੋ ਮੱਝਾਂ ਦਿੱਤੀਆਂ ਜੋ ਵੀ ਤੁਸੀਂ ਸਮਾਨ ਦਿੱਤਾ ਉਹਦੀ ਮੈਂ ਅੱਖਾਂ 'ਚ ਭਾਵੁਕਤਾ ਦੇਖੀ ਇਸ ਚੀਜ਼ ਦਾ ਅਹਿਸਾਸ ਸਮਝ ਗਿਆ ਕਿ ਕਿੰਨਾ ਜ਼ਿਆਦਾ ਨੁਕਸਾਨ ਆ ਕਿਸੇ ਦੇ ਲਈ ਬਿਲਕੁਲ ਜੀ ਔਰ ਕਿੰਨਾ ਜ਼ਿਆਦਾ ਨੁਕਸਾਨ ਆ ਔਰ ਮੈਂ ਉਹੀ ਗੱਲ ਕਹਿਣਾ ਕਿ ਆਪਣੀ ਤਾਂ ਕੌਮ ਉਦਾਂ ਦੀ ਨਹੀਂ ਹੈਗੀ ਕਦੇ ਆਪਾਂ ਕਦੇ ਕਿਸ ਤੋਂ ਕੋਈ ਚੀਜ਼ਾਂ ਲਈ ਨਹੀਂ ਕਦੇ ਮੰਗਿਆ ਨਹੀਂ ਅੱਜ ਪੋਜੀਸ਼ਨਾਂ ਆਪਣੀਆਂ ਉਹ ਹੋ ਗਈਆਂ ਹਨ ਸੋ ਮੈਂ ਇਹ ਕਹਣਾ ਕਿ ਤੁਸੀਂ ਆਓ ਰਿਓਰੇ ਬਰਦਰਲੀ ਆ ਕੇ ਚੀਜ਼ਾਂ ਇਹ ਆਪਾਂ ਕਰੀਏ ਆਪਣਾ ਫਰਜ਼ ਸਮਝ ਕੇ ਕਰੀਏ ਆਪਾਂ ਬਿਲਕੁਲ ਇਹ ਨਾ ਸੋਚੀਏ ਕਿ ਕਿਸੇ ਦੀ ਗਾਂ ਬੱਚਾ ਰੁੜ ਗਿਆ ਆਪਾਂ ਸੋਚੀਏ ਸਾਡਾ ਗਾਂ ਬੱਚਾ ਰੁੜ ਗਿਆ ਹਨ ਇਹ ਘਰ ਜਿਹੜੇ ਟੈਨ ਨੇ ਉਹ ਸਾਡੇ ਘਰ ਨੇ ਸਾਡਾ ਪੰਜਾਬ ਆਪਾਂ ਹੀ ਇਸ ਚੀਜ਼ ਦੀ ਟੇਕ ਕੇਅਰ ਕਰਨੀ ਆ ਔਰ ਰਲ ਕੇ ਕਰਨੀ ਆ ਔਰ ਮੈਨੂੰ ਇੱਕ ਹੋਰ ਵੀ ਚੀਜ਼ ਲੱਗਦੀ ਹੈ ਮੈਂ ਨਾ ਆਪਣੇ ਸਟਾਫ ਨਾਲ ਗੱਲ ਕਰਦਾ ਹੀਗਾ ਮੇਰੇ ਜਿੰਨੇ ਸਾਡੇ ਆਫਿਸ ਮੁੰਡੇ ਕੰਮ ਕਰਦੇ ਆ ਜਾਂ ਹੋਰ ਮੈਂ ਕਿਹਾ ਤੁਸੀਂ ਕੀ ਹੈਲਪ ਕੀਤੀ ਆ ਹਨ ਤੇ ਉਹਨਾਂ ਨੂੰ ਐ ਲੱਗਿਆ ਵੀ ਯਾਰ ਅਸੀਂ ਤਾਂ 2-2 4-400 ਰੁਪਏ ਵਾਲੀ ਹੈਲਪ ਕਰਨ ਵਾਲੇ ਬੰਦੇ ਆ ਵੀ ਜਿੱਥੇ ਤੁਸੀਂ ਲੱਖਾਂ ਦੀ ਕਰ ਰਹੇ ਹੋ ਉੱਥੇ 250 ਕਾਊਂਟ ਨਹੀਂ ਹੋਣੇ ਮੈਂ ਕਿਹਾ ਯਾਰ ਹੋਣਗੇ 150 ਕਰੋੜ ਦੀ ਆਬਾਦੀ ਆ ਤੁਸੀਂ 100 100 200 ਪਾਉ ਤਾਂ ਸਹੀ ਯਾਰ ਹਨਾ ਆਪਾਂ ਜਿੰਨੀ ਕਿ ਜਿਹੜਾ ਬੰਦਾ ਕਰ ਸਕਦਾ ਆਪਾਂ ਓਨੀਓ ਜਰੂਰ ਕਰੀਏ ਕਿਉਂਕਿ ਉਹ ਰੇਤਾ ਬਹੁਤ ਧੇਰ ਲੋਡ ਰਹਿਣੀ ਆ ਆਪਾਂ ਨੂੰ ਇਸ ਚੀ ਦੀ ਹੈਨਾ ਆਪਰ ਰਲ ਕੇ ਔਰ ਜਿਹੜੇ ਬੰਦੇ ਬਿਲਕੁਲ ਹੀ ਨਹੀਂ ਕਰ ਸਕਦੇ ਉਹ ਆਪ ਦੀ ਦਿਹਾੜੀ ਕੱਢ ਕੇ ਦੂ ਦੀਹਾੜੀਆਂ ਕੱਢ ਕੇ ਔਰ ਆ ਕੇ ਹੈਲਪ ਕਰਾਉਣ ਮਾੜੀ ਮੋਟੀ ਹੈਨਾ ਗਰਾਊਂਡ ਲੈਵਲ ਤੇ ਵੀਰ ਹੋਣਾ ਨੂੰ ਵੀ ਬਹੁਤ ਬੰਦੇ ਚਾਹੀਦੇ ਹੁੰਦੇ ਨੇ ਇਮੋਸ਼ਨਲ ਲੈਵਲ ਤੇ ਵੀ ਬਹੁਤ ਹਾਂ ਇਮੋਸ਼ਨਲ ਲੈਵਲ ਤੇ ਔਰ ਮੈਂ ਜਿਹੜੀ ਮੈਂ ਆਰਟਿਸਟਾਂ ਦੀ ਗੱਲ ਕਰਦਾ ਉਹਨਾਂ ਦਾ ਸਿਰਫ ਇਹੀ ਆ ਵੀ ਜੋ ਤੁਸੀਂ ਆਪ ਆਉਨੇ ਹੋ ਔਰ ਆ ਕੇ ਆਪਾਂ ਲੋਕਾਂ ਨੂੰ ਮਿਲਦੇ ਆ ਵੀਰ ਹੋਣਾ ਨੂੰ ਮਿਲਣ ਗਿਆ ਕੇ ਇਹਨਾਂ ਦਾ ਉਹ ਚੀਜ਼ਾਂ ਜ਼ਰੂਰੀ ਨੇ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਆਪਾਂ ਕਰੀਏ ਤਾਂ ਸਾਰੇ ਇਹਨਾਂ ਨੁਕਸਾਨ ਹੋਇਆ ਉਨੀ ਹੀ ਵੱਧ ਚੜਦੀ ਕਲਾ ਦੇਖੀ ਗਈ ਇਸ ਵਾਰ ਔਰ ਤੁਸੀਂ ਸਮਝਦੇ ਹੋ ਜਿੱਥੇ ਕਹਰੇ 5-10 ਸਾਲ ਲੱਗਣਾ ਐ ਲੱਗਦਾ ਕਿ ਇਹ ਤਾਂ ਸਾਲ 'ਚ ਖੜੇ ਹੋ ਜਾਣੇ ਆ ਬਿਲਕੁਲ ਜੀ ਆਪਾਂ ਜਿਸ ਲੈਵਲ ਦੇ ਉੱਤੇ ਆਪਾਂ ਗੀਤਾਂ 'ਚ ਗੱਲਾਂ ਕਰਦੇ ਹੁੰਨੇ ਆ ਅਸੀਂ ਜਾਂ ਆਪਾਂ ਪੰਜਾਬੀਆਂ ਦੀ ਵੈਸੇ ਫੜ ਮਾਰਦੇ ਆ ਆਪਾਂ ਨੂੰ ਤਾਂ 3 ਮਹੀਨੇ ਨਹੀਂ ਲਾਉਣੇ ਚਾਹੀਦੇ ਸੋ ਸਾਰਿਆਂ ਨੂੰ ਇਕੱਠਾ ਹੋਣਾ ਪੈਣਾ ਇੱਕ ਹਨਾ ਔਰ ਮੈਂ ਕਈ ਵਾਰੀ ਦੇਖਦਾ ਹਾਂ ਨਾ ਕਿ ਬਹੁਤ ਲੋਕ ਐਹ ਜਿਹੇ ਨੇ ਜਿਹੜੇ ਬਿਲਕੁਲ ਮਤਲਬ ਥੱਕੇ ਨਹੀਂ ਗਿਆ ਉਦਣ ਦੇ ਇਹ ਕਹਿੰਦੇ ਉਦਣ ਦੇ ਅਸੀਂ ਪਹੁੰਚੇ ਹੋਏ ਹਾਂ ਹਨਾ ਸੋ ਹਨਾ ਨਾਲਿਓ ਸੋ ਉਸ ਸੀਜ਼ਨ ਨੂੰ ਸੋ ਮੈਂ ਤੁਹਾਨੂੰ ਵੀ ਇਹ ਕਹਿਣਾ ਵੀ ਕਈ ਵਾਰੀ ਕੀ ਹੁੰਦਾ ਔਰੇ ਇੱਕ ਚੀਜ਼ ਮੇਰੀ ਜਰੂਰ ਰਿਕੁਐਸਟ ਆ ਵੀ ਕਈ ਵਾਰੀ ਕੀ ਹੁੰਦਾ ਨਾ ਜੇ 100 ਬੰਦਾ ਔਰੇ ਆਉਂਦਾ ਉਹ ਜ਼ਰੂਰੀ ਨਹੀਂ ਹੈ ਕਿ 100 ਦਾ 100 ਬੰਤ ਵਧੀਆ ਬੰਦਾ ਆਵੇ ਹਾਂਜੀ ਬਿਲਕੁਲ ਉਸ ਦਾ ਦੋ ਵਧੀਆ ਨਾਂ ਵੀ ਆਉਣ ਤੁਸੀਂ ਉਹਨਾਂ ਨੂੰ ਦਿਖਾਇਆ ਹੀ ਨਾ ਗਲਤਲਾਂ ਨਾ ਦਿਖਾਓ ਆਪਾਂ ਨੈਗੇਟਿਵਿਟੀ ਨਾਲ ਲੈ ਕੇ ਆਈਏ ਆਪਾਂ ਇੱਕ ਪੋਜ਼ਿਟਿਵ ਨੋਟ ਦੇ ਉੱਤੇ ਚੱਲ ਰਹੇ ਆ ਆਪਣਾ ਇੱਕੇ ਹੀ ਮੋਟਿਵ ਹੈ ਕਿ ਆਪਾਂ ਵਾਪਸ ਇਹ ਪਿੰਡਾਂ ਨੂੰ ਫਟਾਫਟ ਸੈੱਟ ਕਰੀਏ ਸਾਡੇ ਪੰਜਾਬ ਦਾ ਜਿੰਨਾ ਨੁਕਸਾਨ ਹੋਇਆ ਆਪਾਂ ਉਹਨੂੰ ਭਰ ਲਈਏ ਅੱਛਾ ਤੁਸੀਂ ਹੁਣ ਜਿਵੇਂ ਆਏ ਹੋ ਤੁਹਾਡੇ ਕਾਫਲੇ ਨਾਲ ਸੀ ਅਸੀਂ ਰਾਹ ਦੇ ਵਿੱਚ ਹਰਿਆਣੇ ਤੋਂ ਆਪਣੇ ਵੀ ਰਾਜਸਥਾਨ ਵਾਲੇ ਵੀ ਲੰਗਰਾਂ ਦੇ ਟਰੱਕ ਨੇ ਉਹ ਮੈਂ ਕਹਿੰਦਾ ਲਾਈਨਾਂ ਲੱਗੀਆਂ ਪਈਆਂ ਨੇ ਥਾਮ ਲੱਗੇ ਪਈਆਂ ਨੇ ਇੰਨਾ ਸਮਾਨ ਆਇਆ ਬਿਲਕੁਲ ਅਸੀਂ ਤਾਂ ਮੈਂ ਜਦੋਂ ਆਉਂਦਾ ਸੀ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਯਾਰ ਭੁੱਖ ਲੱਗੀ ਆ ਵੀ ਆਪਾਂ ਰਾਹ ਚ ਨਾ ਖਾ ਕੇ ਜਾ ਇਹ ਮੁੰਡੇ ਮੈਨੂੰ ਕਹਿੰਦੇ ਭਾਜੀ ਆਪਾਂ ਇੱਥੇ ਨਹੀਂ ਖਾ ਕੇ ਜਾਣਾ ਆਪਾਂ ਕਿਤੇ ਹੋਰ ਖਲਾ ਮੈਂ ਕਿਉਂ ਕਹਿੰਦੇ ਜਿਹੜਾ ਉੱਥੇ ਖੜ ਕੇ ਬੋਰ ਰੋਟੀ ਖਾ ਲੈਂਦਾ ਵਾ ਕਹਿੰਦੇ ਉਹਦੀ ਫੋਟੋ ਲਾਉਂਦੇ ਆ ਵੀ ਇਹ ਫੋਟੋ ਖਿਚਾਉਣ ਦੇ ਲਈ ਇਹਨੇ ਰੋਟੀ ਖਾਦੀ ਆ ਮੈਂ ਕਿਹਾ ਯਾਰ ਕੋਈ ਆਇਆ ਤਾਂ ਹੈ ਜਿਹੜੇ ਆਉਂਦੇ ਨੇ ਤੁਸੀਂ ਉਹਨਾਂ ਨੂੰ ਉਹ ਕਰੋ ਮੈਂ ਕਿਹਾ ਤੁਸੀਂ ਜਿੱਥੇ ਮਰਜ਼ੀ ਖਿਲਾ ਦਿਓ ਪਰ ਮੈਂ ਕਿਹਾ ਯਾਰ ਇਹ ਬੰਦਿਆਂ ਦਾ ਕੀ ਆ ਵੀ ਜਿਹੜੇ ਰਾਜ ਟਰਾਲੀਆਂ ਲਈ ਆਉਂਦੇ ਆ ਜਦੋਂ ਆਪਾਂ ਉਹਨਾਂ ਕੋ ਖੜਾਂਗੇ ਉਹਨਾਂ ਨੂੰ ਵੀ ਵਧੀਆ ਲੱਗਦਾ ਵੀ ਸਾਡੇ ਕੋਲ ਰੁਕਿਆ ਮੈਂ ਕਿਹਾ ਉਹ ਦੋ ਟਰਾਲੀਆਂ ਅਗਲੀ ਵਾਰੀ ਹੋਰ ਲੈ ਕੇ ਆਉਣਗੇ ਮੈਂ ਕਿਹਾ ਆਪਣੀ ਫਰ ਆਪਣਾ ਫਰਜ ਆ ਜਿਹੜਾ ਜੋ ਕਹਿੰਦਾ ਤੁਸੀਂ ਉਹਦਾ ਪਰਵਾਹ ਨਾ ਕਰੋ ਤੁਸੀਂ 네ਗੇਟਿਵ ਵਾਲੀ ਚੀਜ਼ ਪਾਸੇ ਜਾਓ ਨਾ ਆਪਾਂ ਪੋਜ਼ਿਟਿਵ ਹੋ ਕੇ ਜੱਲੀ ਆਪਾਂ ਸਾਰਿਆਂ ਕੋ ਰੁਕ ਦੇ ਰਕਾਉਂਦੇ ਜੱਲਾਂਗੇ ਬੇਸਿਕਲੀ ਆਉਣ ਦਾ ਫਾਇਦਾ ਕੀ ਆ ਹਨਾ ਉਹ ਕੋਈ ਹਨਾ ਲੋਕਾਂ ਨੂੰ ਮਿਲਦਾਂਗੇ ਮਿਲਾਂਗੇ ਉਹਨਾਂ ਦਾ ਜਿਹੜਾ ਆਪਾਂ ਉਹਨਾਂ ਨੂੰ ਬੂਸ਼ ਕਰੀ ਹਨਾ